ਜਿੱਥੇ ਤੁਸੀਂ ਬੈਠੇ ਹੋ, ਉਹਨੂੰ ਕਹਿੰਦੇ ਨੇ ਹੀਰੇ। ਕਿਉਂ? ਉਹਨਾਂ ਦਾ ਖਿਆਲ ਜੀ, ਜਿਹੜੇ ਤੁਸੀਂ ਗਏ, ਤੱਕਿਆ ਹੋਏਗਾ, ਉੱਥੇ ਕਬੀਰ ਜੀ ਦਾ ਘਰ ਵੀ ਹੈ। ਮਾਂ ਘਰੋਂ ਕੰਮ ਤੇ ਭੇਜਦੀ ਏ ਤੇ ਕਬੀਰ ਜੀ ਉਹ ਹੀਰਾ ਘਰ ਚਲੇ ਜਾਂਦੇ ਨੇ। ਬੈਠਾ ਹੁੰਦਾ ਹੈ। ਜਦੋਂ ਕਈ ਸ਼ਾਮ ਤੇ ਘਰ ਆਏ, ਮਾਂ ਪੁੱਛਦੀ, ਕਹਿੰਦੀ, "ਕਬੀਰ, ਕਿਹੜੇ ਕੰਮ ਤੇ ਗਿਆ ਸੀ?" ਦੱਸਿਆ ਹੀ ਨਹੀਂ। ਜਦੋਂ ਸਵੇਰੇ ਟੁਰਨ ਲੱਗੇ ਤੇ ਮਾਂ ਨੇ ਬਾਂਹ ਤੋਂ ਪਕੜ ਲਿਆ। ਇਹ ਤਾਂ ਰਸਤਾ ਸੱਚੀ ਸ਼ਮਸ਼ਾਨ ਘਾਟ ਵੱਲ ਨੂੰ ਜਾਂਦਾ ਹੈ। ਕੀ ਵੇਖਿਆ? ਤੇ ਕਬੀਰ ਜੀ ਕੋਲ ਜਾ ਕੇ ਚੌਂਕੜਾ ਮਾਰ ਕੇ ਬਹਿ ਜਾਂਦੇ। ਮਾਂ ਬੜੀ ਹੈਰਾਨ, ਛੋਟਾ ਜਿਹਾ ਮੇਰਾ, ਜਦੋਂ ਕਿੰਨਾ ਚਿਰ ਨਾ ਉੱਠੇ, ਮਾਂ ਮੋਢੇ, ਮੈਨੂੰ ਕਹਿੰਦਾ ਹੀਰੇ ਮੋਤੀ ਚੁਗਦਾ, ਆਹ ਕੀ ਕਰਦਾ ਹੈ? ਉੱਠ ਕੇ ਖਲੋਤੇ, ਮਾਂ, ਜੇ ਤੂੰ ਆਹ ਹੀ ਕੁਝ ਕਰਨਾ ਏ, ਰਾਮ ਰਾਮ ਹੀ ਕਰਨਾ ਏ, ਤੇ ਆਪਣੇ ਘਰ ਕਿਉਂ ਨਹੀਂ ਕਰ ਲੈਂਦਾ? ਮੈਂ ਤਾਂ ਉਹਨੂੰ ਕਦੀ ਰੋਕਦੀ ਹਾਂ। ਕਹਿੰਦੇ, ਮਾਂ, ਮੈਨੂੰ ਮਰਨਾ ਭੁੱਲ ਗਿਆ। ਕਿੰਨਾ ਜੋੜੇਗਾ? ਇੱਕ ਨਾ ਇੱਕ ਦਿਨ ਚਾਰ ਭਾਈਆਂ ਨੇ ਚੁੱਕ ਕੇ ਤੈਨੂੰ ਵੀ ਇਸੇ ਅੱਗ ਵਿੱਚ ਪਾ ਜਾਣਾ ਹੈ। ਕਹੋ ਕਬੀਰ ਸੁਣੋ ਮਨ ਮੇਰੇ, ਏਹੀ ਹਵਾ, ਏਹੀ ਹਵਾਲ ਹੋਏਗੇ ਤੇਰੇ। ਸੱਚੀ ਪਿਆਰੇ। ਬਾਬਾ ਅਟਲ ਰਾਏ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸੁਪੁੱਤਰ ਸਨ। ਇੱਕ ਉਹਨਾਂ ਦਾ ਮਿੱਤਰ ਸੀ, ਉਹਦਾ ਬਹੁਤ ਪਿਆਰਾ ਮਿੱਤਰ, ਉਹਦਾ ਨਾਮ ਮੋਹਨ। ਉਹਦੇ ਮੈਂ ਕੀ ਆਖਾਂਗਾ ਵੀ ਜਿਹਦੀ ਉਡੀਕ ਕਰਦੇ ਉਹ ਮਰ ਗਿਆ। 5-7 ਮਿੰਟ ਵਿੱਚ ਮੈਂ ਸਮਾਪਤੀ ਕਰਨੀ ਹੈ, ਪਰ ਸਟੇਜ ਤੇ ਸਲਿੱਪ ਮੈਨੂੰ ਉਹਨਾਂ 1:30 ਵਜੇ ਦੀ ਭੇਜੀ, ਪਰ ਇਸ਼ਾਰਾ ਹੋਇਆ ਮੈਂ ਹੁਣ ਸਮਾਪਤੀ ਕਰਾਂ। ਆਓ, ਗੁਰੂ ਜੀ ਦੇ ਪਿਆਰੇ ਜਿਹੇ ਬੋਲ ਸੁਣਾ ਕੇ ਫਿਰ ਮੈਂ ਸਮਾਪਤੀ ਕਰ ਰਿਹਾ ਹਾਂ। ਰੋਵਾਂ ਝੀਣੀ ਬਾਣ। ਸੱਜਣ ਮੇਰੇ ਰੰਗਲੇ, ਮੇਰੇ ਰੰਗਲੇ, ਜਾਏ ਸੁੱਤੇ ਜੀਰਾਣ।
ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀਰਾਣ।
ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀਰਾਣ।
ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀਰਾਣ।
ਹੰਪੀ ਵੰਜਾਂ ਡੂਮਣੀ, ਰੋਵਾਂ ਝੀਣੀ ਬਾਣ। ਹੰਬੀ ਵੰਜਾਂ ਡੂਮਣੀ, ਰੋਵਾਂ ਝੀਣੀ ਬਾਣ। ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀਰਾਣ।
ਰੰਗਲੇ, ਜਾਏ ਸੁੱਤੇ ਜੀਰਾਣ।
ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀ ਰਾਣ।
ਸਜਣ ਮੇਰੇ ਰੰਗਲੇ, ਜਾਏ ਸੁਤੇ ਜੀ ਰਾਣ।
ਧਨ ਜੋਬਨ ਅਰ ਫੁੱਲੜਾ ਨਾਠੜੀਏ ਦਿਨ ਚਾਰ, ਫੱਬਣ ਕੇਰੇ ਪੱਤ ਸਿਉ ਟਲ ਟੁਲ ਝੂਮਣ ਹਾਰ, ਰੰਗ ਮਾਣ ਲੈ ਪਿਆਰ।
ਜਾਏ ਸੁਤੇ ਜੀ ਰਾਣ।
ਉਹ ਜਾਏ ਸੁੱਤੇ ਜੀ ਰਾਣ।
ਜਾਏ ਸੁਤੇ।
ਕੀਰਤਨ ਦੀ ਸਮਾਪਤੀ ਹੈ। ਪਵਿੱਤਰ ਆਤਮਾ ਸਤਿਕਾਰਯੋਗ ਚੌਧਰੀ ਤਰਲੋਚਨ ਸਿੰਘ ਜੀ ਸੋਹਣ, ਸਾਬਕਾ ਵਿਧਾਇਕ, ਉਹਨਾਂ ਦੀ ਧਰਮ ਪਤਨੀ ਮੀਨਾ ਸੋਹਣ ਜੀ, ਸਾਰਾ ਪਰਿਵਾਰ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਵਾਜਕ ਘਰ ਅਨਹਦ ਵਾਜੇ। ਪਾਰ ਬ੍ਰਹਮ ਬ੍ਰਹਮ ਮਾਇਆ ਉਤਰੇ ਸਗਲ ਵਸੂਰੇ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਵਾਹਿਗੁਰੂ, ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਦਾਇ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ, ਬੋਲੋ ਜੀ।
ਪੰਜਾਂ ਪਿਆਰਿਆਂ ਤਪੀਆਂ ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ, ਬੋਲੋ ਜੀ, ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ।
ਉਸ ਪਿਆਰ ਔਰ ਸਤਿਕਾਰ ਨੂੰ ਲੈ ਕੇ ਸਾਰੇ ਹੀ ਆਪਾਂ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਇਕੱਤਰ ਹੋਏ ਹਾਂ। ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਲੀਡਰ ਸਾਹਿਬਾਨ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਸਾਧ ਸੰਗਤ ਜੀ, ਇੱਕ ਗੱਲ ਕਹਾਂਗਾ, ਦੁਨੀਆ ਤੇ ਵਿਅਕਤੀ ਆਉਂਦਾ ਔਰ ਆ ਕੇ ਚਲਿਆ ਜਾਂਦਾ ਹੈ। ਜਿਉਣਾ ਝੂਠ, ਮਰਨਾ ਸੱਚ। ਕਿਆ ਜਾਣੇ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਕਦੋਂ, ਕਿੱਥੇ ਤੇ ਕਿਵੇਂ ਮਰਨਾ, ਮੇਰੇ ਪਾਤਸ਼ਾਹ ਨੇ ਸੋਝੀ ਨਹੀਂ ਦਿੱਤੀ, ਪਰ ਲੇਕਿਨ ਮਰਨਾ ਸਭ ਨੇ ਹੈ। ਸਭਨਾ ਸਹੁਰੀਂ ਵੰਝਣਾ, ਸਭ ਮੁਕਲਾਵਣਹਾਰ। ਇਸ ਦੁਨੀਆ ਤੇ ਕੋਈ ਔਲੀਆ ਪੈਗੰਬਰ ਕੋਈ ਬਚਿਆ ਨਹੀਂ ਹੈ ਜਿਹਦੀ ਮੌਤ ਨਾ ਹੋਈ ਹੋਵੇ, ਸਾਧ ਸੰਗਤ ਜੀ। ਲੇਕਿਨ ਉਹ ਲੋਕ ਪੂਜੇ ਜਾਂਦੇ ਹਨ, ਇਹ ਇਸ ਦੁਨੀਆ ਤੇ ਆ ਕੇ ਆਪਣੇ ਪਰਿਵਾਰ ਨੂੰ ਤਾਂ ਸਾਰੀ ਦੁਨੀਆ ਪਾਲਦੀ ਤਾਂ ਪੋਸ ਵਾਸਤੇ, ਦੇਸ਼ ਵਾਸਤੇ, ਜਦੋਂ ਦੇਸ਼ ਨੂੰ ਲੋੜ ਹੋਵੇ, ਛਾਤੀ 'ਚ ਗੋਲੀ ਖਾ ਕੇ ਆਪਣੀ ਆਹੂਤੀ ਪਾਵੇ, ਉਹ ਵਿਅਕਤੀ ਹੁੰਦਾ ਹੱਕਦਾਰ ਲੋਕਾਂ ਦਾ। ਵੇਲਾ ਸੀ ਦਾਖਾ ਸਾਹਿਬ, ਦੁੱਲੋ ਸਾਹਿਬ, ਤੁਹਾਡੀ ਟੀਮ ਦੇ ਵਿੱਚ ਸਰਦਾਰ ਬੇਅੰਤ ਸਿੰਘ ਸੀਗੇ, ਚੌਧਰੀ ਜਗਤ ਰਾਮ ਨੇ, ਜਦੋਂ ਕਾਲੀਆਂ ਰਾਤਾਂ ਸੀ ਪੰਜਾਬ ਦੇ ਵਿੱਚ, ਸਾਰੇ ਹੀ ਅਸੀਂ ਬਹੁਤ ਵੱਡੇ ਹਾਂ। ਕੋਈ ਕਹਿੰਦਾ ਮੈਂ ਵੱਡਾ ਲੀਡਰ ਹਾਂ, ਕੋਈ ਕਹਿੰਦਾ ਮੈਂ ਵੱਡਾ ਲੀਡਰ ਹਾਂ। ਵੱਡੇ ਉਹ ਜਿਨ੍ਹਾਂ ਨੇ ਛਾਤੀਆਂ 'ਚ ਗੋਲੀਆਂ ਖਾ ਕੇ ਆਪਣਾ ਖੂਨ ਦੇ ਨਾਲ ਧਰਤੀ ਨੂੰ ਸਿੰਚ ਕੇ ਪੰਜਾਬ ਨੂੰ ਖੁਸ਼ਗਵਾਰ ਬਣਾਇਆ। ਅੱਜ ਚੌਧਰੀ ਜਗਤ ਰਾਮ ਨੂੰ ਜਿੱਥੇ ਯਾਦ ਕੀਤਾ ਜਾਂਦਾ ਹੈ, ਉਸ ਮੇਰੇ ਵੱਡੇ ਭਰਾ ਤਰਲੋਚਨ ਸਿੰਘ ਸੂੰਢ, 2 ਦਿਨ ਪਹਿਲਾਂ ਮੇਰੀ ਕਿਸੇ ਪਿੰਡ 'ਚ ਡਿਊਟੀ ਸੀ ਸਿੰਗਲਾ ਸਾਹਿਬ, ਉਹਨਾਂ ਦੀ ਸ਼ਹਿਰ 'ਚ ਡਿਊਟੀ ਸੀ।
ਔਰ ਮੈਨੂੰ ਹੁਕਮ ਕੀਤਾ, ਸਾਧੂ ਸਿੰਘ ਕਿੱਥੇ ਹੈ? ਮੈਂ ਚੌਧਰੀ ਸਾਹਿਬ ਦੱਸੋ। ਕਹਿੰਦੇ ਫਲਾਣੇ ਵਾਰਡ ਤੁਹਾਡੇ ਰਿਸ਼ਤੇਦਾਰ ਨੇ ਯਾਰ, ਆ ਕੇ ਜਾ ਇੱਥੇ ਇਸ ਬੂਥ ਤੇ। ਮੈਂ ਕਿਹਾ ਮੈਂ ਨਹੀਂ ਆਉਂਦਾ। ਕਹਿੰਦੇ ਕਿਉਂ ਨਹੀਂ ਆਉਂਦਾ? ਮੈਂ ਕਿਹਾ ਮੇਰੀ ਡਿਊਟੀ ਉਹਨਾਂ ਪਿੰਡਾਂ 'ਚ ਲੱਗੀ ਹੈ, ਇੱਥੇ ਮੂੰਹ ਫੱਟੇ ਲੋਕ ਨੇ, ਕਈ ਵਾਰੀ ਕਹਿੰਦੇ ਤੂੰ ਕੀ ਕਰਦਾ ਫਿਰਦਾ ਵੀ ਤੇਰੀ ਡਿਊਟੀ ਤਾਂ ਉੱਥੇ ਹੈ। ਕਹਿੰਦਾ ਤੇਰੀ ਕੋਈ ਡਿਊਟੀ ਲਾਏਗਾ? ਕਿਹੋ ਜਿਹਾ ਬੰਦਾ ਤੂੰ, ਤੇਰੀ ਡਿਊਟੀ ਕੌਣ ਲਾਉਣ ਵਾਲਾ? ਤੇਰਾ ਵੱਡਾ ਭਰਾ ਬੁਲਾ ਰਿਹਾ। ਪ੍ਰਧਾਨ ਵੀ ਨਾਲ ਅਸੀਂ ਉਹਨਾਂ ਦੇ ਜਾ ਕੇ ਆਏ। ਇਹ ਨਹੀਂ ਸੀ ਪਤਾ ਵੀ ਤਰਲੋਚਨ ਸਾਡੇ 2 ਦਿਨ ਬਾਅਦ ਨਹੀਂ ਰਹੇਗਾ। ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਆ ਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ ਜੋ ਚਿਤ ਨਾ ਚੇਤੇ ਸਨ। ਸਾਈਂ ਦਾਤੀ ਰੱਬ ਕੀਆਂ, ਨਾ ਪਾਰਟੀ ਨੂੰ ਪਤਾ ਸੀ, ਨਾ ਸਾਡੀ ਭੈਣ ਨੂੰ ਪਤਾ ਸੀ, ਨਾ ਉਹਨਾਂ ਦੀ ਧੀਆਂ ਨੂੰ ਪਤਾ ਸੀ, ਨਾ ਦੋਸਤਾਂ ਨੂੰ ਪਤਾ ਸੀ ਕਿ ਤਰਲੋਚਨ ਸਾਡੇ ਵਿੱਚ ਨਹੀਂ ਰਹੇਗਾ। ਪਰ ਗੱਲ ਸੱਚੀ ਹੈ, ਨਾ ਕਿਸੇ ਦਾ ਜਾਣ ਨੂੰ ਜੀ ਕਰਦਾ ਇੱਥੋਂ, ਨਾ ਕਿਸੇ ਦਾ ਜੀ ਕਰਦਾ ਕਿ ਮੇਰਾ ਪਿਤਾ ਚਲੇ ਜਾਏ, ਮੇਰੀ ਮਾਂ ਚਲੀ ਜਾਏ, ਮੇਰਾ ਪੁੱਤਰ ਚਲਿਆ ਜਾਏ, ਪਰ ਤੇਰਾ ਭਾਣਾ ਮਿੱਠਾ ਲਾਗੇ। ਅੰਤ ਨੂੰ ਭਾਣਾ ਮਿੱਠਾ ਲੱਗਦਾ। ਮੇਰੀ ਭੈਣ ਸਾਹਮਣੇ ਬੈਠੀ ਹੈ, ਬੱਚੀਆਂ ਬੈਠੀਆਂ ਨੇ, ਭਾਣੇ ਨੂੰ ਵੀ ਮੰਨਣਾ ਹੈ। ਤਰਲੋਚਨ ਦੀ ਕੱਢੀ ਹੋਈ ਲਕੀਰ ਨੂੰ ਮਿਟਣ ਨਹੀਂ ਦੇਣਾ ਹੈ। ਉਹਦੇ
ਦੇ ਜਵਾਈ, ਜੋ ਕਿ ਮੇਰੇ ਜਵਾਈ ਨਹੀਂ, ਮੇਰੇ ਬੇਟੇ ਹੈ, ਆਕਾਸ਼, ਪ੍ਰਥਮ ਔਰ ਗੋਬਿੰਦ ਦੀ ਤਰਫੋਂ, ਗੁਰੂ ਪਰਿਵਾਰ ਅਤੇ ਲਾਖਾ ਪਰਿਵਾਰ ਦੀ ਤਰਫੋਂ ਇੱਥੇ ਹਾਜ਼ਰ ਹਰ ਇੱਕ ਸਨਮਾਨਿਤ ਬਜ਼ੁਰਗ, ਮਾਤਾ, ਭੈਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਆਪਣੇ ਕੰਮ ਛੱਡ ਕੇ ਅੱਜ ਚੌਧਰੀ ਸਾਹਿਬ ਦੇ ਪੋਸਟ ਸਮਾਗਮ ਵਿੱਚ ਸ਼ਾਮਿਲ ਹੋਣ ਲਈ ਪਹੁੰਚੇ ਹੋ। 8 ਨਵੰਬਰ 2025 ਨੂੰ ਅਸੀਂ ਸਭ ਨੇ ਇੱਕ ਅਜਿਹੇ ਸਾਥੀ, ਪਿਤਾ, ਨੇਤਾ ਔਰ ਸੰਵੇਦਨਸ਼ੀਲ ਇਨਸਾਨ ਨੂੰ ਖੋ ਦਿੱਤਾ, ਜਿਸ ਦਾ ਖਾਲੀਪਣ ਸਿਰਫ ਸਾਡੇ ਘਰ ਵਿੱਚ ਹੀ ਨਹੀਂ, ਸਗੋਂ ਬੰਗਾ ਹਲਕੇ ਦੇ ਪੂਰੇ ਘਰ ਘਰ ਵਿੱਚ ਮਹਿਸੂਸ ਕੀਤਾ ਜਾ ਰਿਹਾ ਹੈ। ਉਹਨਾਂ ਦੇ ਪਿਤਾ ਵੱਡੇ ਚੌਧਰੀ ਸਾਹਿਬ ਬੰਗਾ ਨਵਾਂ ਸ਼ਹਿਰ ਤੋਂ ਪੰਜਾਬ ਦੇ ਲੋਕਾਂ ਦੀ ਸੇਵਾ ਵਿੱਚ ਰਹੇ ਤੇ ਪ੍ਰੀਖਿਆ ਦੇ ਸਮੇਂ ਦੌਰਾਨ ਦੇਸ਼ ਦੀ ਅਖੰਡਤਾ ਦੀ ਖਾਤਰ ਸ਼ਹੀਦ ਹੋਏ। ਇਸੇ ਤਰ੍ਹਾਂ ਚੌਧਰੀ ਸਾਹਿਬ ਨੇ ਜਨਤਾ ਅਤੇ ਭਾਈਚਾਰੇ ਪ੍ਰਤੀ ਆਪਣਾ ਫਰਜ਼ ਸ਼ਰਧਾ ਨਾਲ ਨਿਭਾਇਆ ਔਰ ਪਾਰਟੀ ਦਾ ਕੰਮ ਕਰਦੇ ਹੋਏ ਆਪਣੀ ਜਾਨ ਦੇ ਦਿੱਤੀ ਉਹਨਾਂ ਨੇ। ਚੌਧਰੀ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਸਿੱਖਿਆਵਾਂ ਦੇ ਸ਼ਰਧਾਲੂ ਤੇ ਬਾਬਾ ਸਾਹਿਬ ਦੇ ਸਮਰਪਿਤ ਪੈਰੋਕਾਰ ਸਨ। ਮੈਂ ਸਾਰੇ ਪਤਵੰਤੇ ਸੱਜਣਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡੇ ਦੁੱਖ ਵਿੱਚ ਸਾਂਝ ਪਾਈ ਹੈ। ਸਾਡਾ ਘਰ, ਸਾਡੇ ਦਰਵਾਜ਼ੇ, ਸਾਡੇ ਦਿਲ ਜਿਵੇਂ ਚੌਧਰੀ ਸਾਹਿਬ ਨੇ ਤੁਹਾਡੇ ਲਈ ਹਮੇਸ਼ਾ ਖੁੱਲ੍ਹੇ ਰੱਖੇ ਸੀ, ਅਸੀਂ ਵੀ ਉਹਨਾਂ ਦੇ ਨਾਮ ਦੀ ਲਾਜ ਰੱਖਦੇ ਹੋਏ ਹਮੇਸ਼ਾ ਤੁਹਾਡੇ ਲਈ ਖੁੱਲ੍ਹੇ ਰੱਖਾਂਗੇ। ਅਰਦਾਸ ਹੈ ਕਿ ਅਕਾਲ ਪੁਰਖ ਵਾਹਿਗੁਰੂ ਜੀ ਚੌਧਰੀ ਸਾਹਿਬ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਸਭ ਨੂੰ ਖੁਸ਼ੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਬਹੁਤ ਹੀ ਦੁਖੀ ਹਿਰਦੇ ਨਾਲ ਇਹ ਕਹਿਣਾ ਪੈ ਰਿਹਾ ਕਿ ਪਿਛਲੇ ਦਿਨੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਵਿਧਾਇਕ ਤਰਲੋਚਨ ਸਿੰਘ ਜੀ ਸੂੰਢ ਸਾਹਿਬ, ਜੋ ਪਾਰਟੀ ਦੀ ਸੇਵਾ ਕਰਦਿਆਂ, ਜੋ ਪਾਰਟੀ ਨੇ ਡਿਊਟੀ ਲਾਈ ਸੀ ਇਹਨਾਂ ਦੀ ਤਰਨ ਤਾਰਨ ਜਿਮਨੀ ਚੋਣ ਦੇ ਦੌਰਾਨ, ਉੱਥੇ ਉਹਨਾਂ ਦਾ ਅਚਾਨਕ ਹਾਰਟ ਅਟੈਕ ਹੋਣ ਦੇ ਨਾਲ ਉਹਨਾਂ ਦਾ ਦੇਹਾਂਤ ਹੋ ਗਿਆ। ਸੋ ਅੱਜ 15 ਤਰੀਕ ਦਿਨ ਸ਼ਨੀਵਾਰ, ਅੱਜ ਉਹਨਾਂ ਦੇ ਅੰਤਿਮ ਅਰਦਾਸ ਦੇ ਵਿੱਚ ਬਹੁਤ ਹੀ ਧਾਰਮਿਕ ਅਤੇ ਵੱਖ-ਵੱਖ ਕ੍ਰਾਸ ਪਾਰਟੀ ਲੀਡਰ ਇੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹੈ। ਉਹਨਾਂ ਦਾ ਇੱਕ ਬਹੁਤ ਹੀ ਜ਼ਿਕਰਯੋਗ ਹੈ ਕਿ ਚੌਧਰੀ ਤਰਲੋਚਨ ਸਿੰਘ ਸੂੰਢ ਸਾਹਿਬ ਸਵੇਰੇ 5:30 ਵਜੇ ਤਿਆਰ ਹੋ ਕੇ ਬੈਠ ਜਾਂਦੇ ਸੀ, ਕਿ ਬਹੁਤ ਹੀ ਇਹ ਘੱਟ ਲੀਡਰਾਂ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਚੌਧਰੀ ਸਾਹਿਬ ਨੇ ਗੇਟ ਦੇ ਉੱਤੇ ਕਦੇ ਆਪਣੇ ਗੇਟ ਤੇ ਘੰਟੀ ਵੀ ਨਹੀਂ ਸੀ ਲਵਾਈ। ਉਹ ਕਹਿੰਦੇ ਸੀ ਸਵੇਰੇ 5:30 ਵਜੇ ਦਰਵਾਜ਼ੇ ਖੋਲ੍ਹ ਦਿਓ ਤਾਂ ਕਿ ਜੋ ਮਿਲਣ ਵਾਲਾ ਬੰਦਾ ਕੋਈ ਵੀ ਇੱਥੇ ਆ ਸਕਦਾ ਹੈ। ਇਹਨਾਂ ਨੇ ਬਹੁਤ ਹੀ ਪਾਰਟੀ ਦੀ ਸੇਵਾ ਕੀਤੀ ਹੈ ਤੇ ਇਹਨਾਂ ਦੇ ਫਾਦਰ ਸਾਹਿਬ ਜੋ ਚੌਧਰੀ ਜਗਤ ਰਾਮ ਸੂੰਢ ਸਾਹਿਬ, ਉਹਨਾਂ ਨੇ ਵੀ ਦੇਸ਼ ਦੀ ਖਾਤਰ, ਪਾਰਟੀ ਦੀ ਖਾਤਰ ਆਪਣਾ ਖੂਨ ਡੋਲ੍ਹਿਆ। ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਜੋ ਚੌਧਰੀ ਤਰਲੋਚਨ ਸਿੰਘ ਸੂੰਢ ਸਾਹਿਬ ਨੇ ਅੱਗੇ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ, ਅੱਜ ਇਹ ਬਹੁਤ ਹੀ ਸਾਫ਼ ਉਹਨਾਂ ਦੇ ਚਾਹੁਣ ਵਾਲਿਆਂ ਦਾ ਇੱਥੇ ਦੇਖੋ ਤਾਂਤਾ ਲੱਗਾ ਹੋਇਆ ਹੈ, ਪੰਡਾਲ ਭਰੇ ਪਏ ਹਨ। ਜਿਨ੍ਹਾਂ ਨੂੰ ਵੀ ਪਤਾ ਲੱਗਾ, ਬਿਨ ਬੁਲਾਏ, ਜਿਨ੍ਹਾਂ ਨੂੰ ਵੀ ਪਤਾ ਲੱਗਾ ਹੈ ਕਿ ਇੱਥੇ ਚੌਧਰੀ ਸਾਹਿਬ ਦੇ ਅੱਜ ਅੰਤਿਮ ਅਰਦਾਸ ਹੈ, ਕਿ ਲੋਕਾਂ ਦਾ ਹੜ੍ਹ ਆਇਆ ਹੋਇਆ ਹੈ। ਇਹ ਸਨ ਚੌਧਰੀ ਤਰਲੋਚਨ ਸਿੰਘ ਸੂੰਢ ਸਾਹਿਬ ਦੇ ਬਹੁਤ ਹੀ, ਉਹਨਾਂ ਦੀਆਂ ਜੇ ਗੱਲਾਂ ਕਰੀਏ, ਆਪਣੇ ਕੋਲ ਸਮਾਂ ਬਹੁਤ ਘੱਟ ਪੈ ਜਾਏਗਾ ਕਿ ਅਸੀਂ ਇਹਨਾਂ ਨੂੰ ਅੱਜ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਚੌਧਰੀ ਸਾਹਿਬ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹਲਕਾ ਬੰਗਾ ਦੇ ਹਰਮਨ ਪਿਆਰੇ ਨੇਤਾ ਚੌਧਰੀ ਤਰਲੋਚਨ ਸਿੰਘ ਜੀ ਸੂੰਢ, ਜੋ ਕਿ ਸਦੀਵੀ ਵਿਛੋੜਾ ਦੇ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ, ਉੱਥੇ ਪੂਰੇ ਇਲਾਕੇ ਦੇ ਅੰਦਰ ਸੋਗ ਦੀ ਲਹਿਰ ਹੈ। ਅੱਜ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਜਿੱਥੇ ਕੋਨੇ-ਕੋਨੇ ਤੋਂ ਲੋਕ ਆ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਆਏ ਹੈ, ਉੱਥੇ ਵੱਖ-ਵੱਖ ਰਾਜਨੀਤਿਕ, ਧਾਰਮਿਕ ਲੋਕੀ ਵੀ ਉਚੇਚੇ ਤੌਰ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਆਏ ਹੈ। ਸੋ ਅਸੀਂ ਵੀ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਸੋ ਜਿੱਥੇ ਆਪਣੇ ਪੂਰੀ ਮੈਨੇਜਮੈਂਟ ਸਟਾਫ ਦੇ ਵੱਲੋਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ।
ਅੱਜ ਮੈਂ ਮਹਿਸੂਸ ਕਰਦਾ
ਕਿ ਚੌਧਰੀ ਤਰਲੋਚਨ ਸਿੰਘ ਜੀ ਇੱਕ ਮਹਾਨ ਬਾਪ ਦੇ ਬੇਟੇ ਸੀ, ਜਿਨ੍ਹਾਂ ਨੇ ਦੇਸ਼ ਜਦੋਂ ਏਕਤਾ ਤੇ ਅਖੰਡਤਾ ਨੂੰ ਖਤਰਾ ਹੋਇਆ, ਪੰਜਾਬ ਦੇ ਵਿੱਚ ਕਾਲੀਆਂ ਰਾਤਾਂ ਸੀ, ਉਹਨਾਂ ਤਾਕਤਾਂ ਦਾ ਡਟ ਕੇ ਮੁਕਾਬਲਾ ਕੀਤਾ ਤੇ ਆਪਣੀ ਸ਼ਹਾਦਤ ਦਿੱਤੀ, ਆਪਣੇ ਖੂਨ ਨਾਲ ਧਰਤੀ ਨੂੰ ਸਿੰਜਿਆ। ਔਰ ਉਹਨਾਂ ਦੇ ਬੇਟੇ ਤਰਲੋਚਨ ਸਿੰਘ ਸੂੰਢ ਜੀ ਨੇ ਪਾਰਟੀ 'ਚ ਕੰਮ ਕਰਦਿਆਂ ਜਿੱਥੇ ਸਾਰੀ ਉਮਰ ਸੇਵਾ ਕੀਤੀ ਹੈ, ਉੱਥੇ ਪਾਰਟੀ ਦੀ ਵਫਾਦਾਰੀ ਲਈ ਤਰਨਤਾਰਨ ਦੀ ਇਲੈਕਸ਼ਨ 'ਚ ਦਿਨ ਰਾਤ ਕੰਮ ਕੀਤਾ ਔਰ ਕੰਮ ਕਰਦੇ ਕਰਦੇ ਉੱਥੇ ਹੀ ਉਹਨਾਂ ਦਾ ਦੇਹਾਂਤ ਹੋਇਆ। ਮੈਂ ਸਮਝਦਾ ਕਿ ਐਸੇ ਬੜੇ ਥੋੜੇ ਲੋਕ ਨੇ ਕਿ ਜਰਾ ਜਿੰਨਾ ਬੰਦਾ ਬਿਮਾਰ ਹੋਵੇ, ਅਗਲਾ ਘਰੋਂ ਬਾਹਰ ਨਹੀਂ ਨਿਕਲਦਾ ਹੈ। ਉਹਨਾਂ ਨੇ ਪਾਰਟੀ ਦੇ ਕੰਮ ਨੂੰ ਪਹਿਲ ਦਿੱਤੀ, ਆਪਣੀ ਸਿਹਤ ਨੂੰ ਨਹੀਂ ਦੇਖਿਆ, ਦਿਨ ਰਾਤ ਕੰਮ ਕੀਤਾ। ਖੈਰ, ਇਹ ਤਾਂ ਕਰਮਾਂ ਦੀ ਗੱਲ ਹੈ, ਉੱਥੇ ਉਹਨਾਂ ਦਾ ਦੇਹਾਂਤ ਹੋਇਆ ਹੈ। ਮੈਂ ਅੱਜ ਪਰਿਵਾਰ ਨਾਲ ਦੁੱਖ ਵੀ ਸਾਂਝਾ ਕੀਤਾ, ਬੋਲਿਆ ਵੀ ਹੈ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਸਾਥੀਆਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਅਰਦਾਸ ਕਰਦਾ ਪਰਿਵਾਰ ਨੂੰ, ਉਹਨਾਂ ਨੂੰ ਢਾਰਸ ਮਿਲੇ ਉਹਨਾਂ ਦੇ ਨੂੰ ਔਰ ਉਹਨਾਂ ਨੂੰ ਆਪਣੀ ਚਰਨਾਂ 'ਚ ਨਿਵਾਸ ਬਖਸ਼ੇ।
ਦਾ ਸਮਾਂਗੇ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸਵਰਗੀ ਤਰਲੋਚਨ ਸਿੰਘ ਸੂੰਢ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇਕੱਠੇ ਹੋਏ ਸੀਗੇ। ਜਦ ਅਸੀਂ ਸੂੰਢ ਪਰਿਵਾਰ ਦੀ ਜਾਂ ਸੂੰਢ ਸਾਹਿਬ ਦੀ ਗੱਲ ਕਰਦੇ ਆ, ਮੇਰਾ ਮੰਨਣਾ ਕਿ ਸਾਨੂੰ ਇੱਕ ਗਰੀਬਾਂ ਦੀ ਜਿਹੜੀ ਆਵਾਜ਼ ਹੈ, ਜਿਹੜੀ ਸੱਚ ਦੀ ਆਵਾਜ਼ ਹੈ, ਸੱਚ ਨੂੰ ਸੱਚ ਕਹਿਣ ਦੀ ਜਿਨ੍ਹਾਂ ਦੀ ਹਿੰਮਤ ਸੀਗੀ, ਜਿਹੜੀ ਹਰ ਗਰੀਬ ਦੇ ਨਾਲ ਖੜਦੇ ਸੀ, ਉਹ ਆਵਾਜ਼ ਘਟ ਗਈ, ਉਹਦਾ ਘਾਟਾ ਪਿਆ। ਠੀਕ ਹੈ, ਜੋ ਇਸ ਸੰਸਾਰ ਵਿੱਚ ਆਇਆ ਉਹਨਾਂ ਨੇ ਇੱਕ ਦਿਨ ਜਾਣਾ ਹੀ ਜਾਣਾ, ਪਰ ਕੋਈ ਜੀਵ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਦਾ ਘਾਟਾ ਇਕੱਲੇ ਪਰਿਵਾਰ ਤੱਕ ਨਹੀਂ ਹੁੰਦਾ, ਸਮਾਜ ਤੱਕ ਨਹੀਂ ਹੁੰਦਾ, ਪੂਰੇ ਇਲਾਕੇ ਨੂੰ, ਪੂਰੇ ਸੂਬੇ ਨੂੰ ਹੁੰਦਾ। ਉਹਨਾਂ ਵਿੱਚੋਂ ਇੱਕ ਤਰਲੋਚਨ ਸਿੰਘ ਸੂੰਢ ਜੀ ਸੀਗੇ। ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ, ਪ੍ਰਮਾਤਮਾ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਵਾਸ ਦੇਵੇ।
ਦੇਖੋ, ਗੱਲ ਇਹ ਹੈ ਕਿ ਵੀ ਇਸ ਪਰਿਵਾਰ ਦੇ ਬਾਰੇ ਜਾਂ ਇਸ ਪਰਿਵਾਰ ਦੀ ਲੈਗੇਸੀ ਬਾਰੇ ਗੱਲ ਕਰਨਾ ਚੜ੍ਹਦੇ ਸੂਰਜ ਨੂੰ ਲੋ ਦਿਖਾਉਣ ਵਾਲੀ ਗੱਲ ਹੈ। ਜਿੱਥੇ ਚੌਧਰੀ ਜਗਤ ਰਾਮ ਸੂੰਢ ਹੋਣਾਂ ਨੇ ਪੰਜ ਵਾਰ ਉਹ ਐਮਐਲਏ ਰਹੇ ਤੇ ਆਪਣੇ ਹਿੱਕ ਦੇ ਵਿੱਚ ਗੋਲੀਆਂ ਖਾ ਕੇ ਆਪਣਾ ਬਲੀਦਾਨ ਦਿੱਤਾ। ਉਸ ਤੋਂ ਬਾਅਦ ਚੌਧਰੀ ਤਰਲੋਚਨ ਸਿੰਘ ਸੂੰਢ ਹੁਣੀ ਵਰ੍ਹਦੀਆਂ ਗੋਲੀਆਂ ਦੇ ਵਿੱਚ 1988 ਦੇ ਵਿੱਚ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਹੁਣਾਂ ਦੇ ਨਾਲ ਗੋਲੀਆਂ ਚੱਲਦੀਆਂ ਤੇ ਉਹਨਾਂ ਦੇ ਨਾਲ ਜਾਂਦੇ ਰਹੇ ਤੇ ਚਟਾਨ ਵਾਂਗ ਉਹਨਾਂ ਦੇ ਨਾਲ ਖੜੇ ਰਹੇ। 1996 ਦੇ ਵਿੱਚ ਆਪਣੀ ਇੰਡੀਅਨ ਫੋਰਨ ਸਰਵਿਸਿਜ਼ ਦੀ ਜਿਹੜੀ ਹੈ ਵਧੀਆ ਸਰਵਿਸ ਛੱਡ ਕੇ ਉਹਨਾਂ ਨੇ ਲੋਕ ਸੇਵਾ ਨੂੰ ਅਪਣਾਉਣਾ ਤੇ ਆਪਣੇ ਪਰਿਵਾਰ ਦੀ ਲੈਗੇਸੀ ਨੂੰ ਅੱਗੇ ਲੈ ਕੇ ਜਾਣਾ ਜ਼ਰੂਰੀ ਸਮਝਿਆ ਤੇ ਆਪਣੀ ਆਈਐਫਐਸ ਨੌਕਰੀ ਛੱਡ ਕੇ ਕੁਰਬਾਨੀ ਦਿੱਤੀ। ਉਹ ਕਹਿੰਦੇ ਵੀ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਬੜੀਆਂ ਸੁਖੱਲੀਆਂ ਨੇ। ਜਿਨ੍ਹਾਂ ਲੋਕ ਸੇਵਾ ਦੇ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਸ ਪਰਿਵਾਰ ਨੇ ਆਪਣਾ ਖੂਨ ਤੇ ਆਪਣਾ ਪਸੀਨਾ ਡੋਲ੍ਹ ਕੇ ਇਸ ਪਾਰਟੀ ਦੀ, ਇੰਡੀਅਨ ਨੈਸ਼ਨਲ ਕਾਂਗਰਸ ਦੀਆਂ ਜੜ੍ਹਾਂ ਨੂੰ ਸਿੰਜਿਆ ਹੋਇਆ। ਮੈਂ ਸੋਚਦਾ ਕਿ ਵੀ ਇਸ ਪਾਰਟੀ ਨੂੰ ਹੁਣ ਇਸ ਪਰਿਵਾਰ ਦੀ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਹਰੇਕ ਜਿਹੜਾ ਵਰਕਰ ਹੈ ਇਸ ਟਾਈਮ ਬੰਗੇ ਹਲਕੇ ਦਾ, ਉਹਦੀ ਅੱਖ ਵੀ ਨਮ ਹੈ ਤਾਂ ਆਪਣੇ ਆਪ ਨੂੰ ਯਤੀਮ ਸਮਝ ਰਿਹਾ। ਪਾਰਟੀ ਦਾ ਹੱਕ ਬਣਦਾ ਹੈ, ਪਾਰਟੀ ਦਾ ਫਰਜ਼ ਬਣਦਾ ਕਿ ਵੀ ਇਹਨਾਂ ਦੇ ਪਰਿਵਾਰ ਦੀ ਬਾਂਹ ਫੜੇ ਤੇ 19 ਉਹ ਆਉਣ ਵਾਲੀਆਂ ਜਿਹੜੀਆਂ 2027 ਦੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਆ, ਇਹ ਸੁਨਿਸ਼ਚਿਤ ਕਰੇ ਹਾਈ ਕਮਾਂਡ ਕਿ ਵੀ ਇਸ ਪਰਿਵਾਰ ਦੀ ਜਿਹੜੀ ਨੁਮਾਇੰਦਗੀ ਆ, ਬੰਗਾ ਹਲਕੇ ਦੀ ਜਿਹੜੀ ਨੁਮਾਇੰਦਗੀ ਹੈ, ਇਹ ਪਰਿਵਾਰ ਕਰੇਗਾ। ਤੇ ਅੰਤ ਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਵੀ ਸਾਡੇ ਪਰਿਵਾਰ ਦੀ ਅਟਵਾਲ ਸਾਹਿਬ ਦੀ, ਮੇਰੇ ਸਵਰਗਵਾਸੀ ਪਿਤਾ ਸਰਦਾਰ ਗੁਰਵਿੰਦਰ ਸਿੰਘ ਅਟਵਾਲ ਜਿਹੜੇ ਸਾਬਕਾ ਮੰਤਰੀ ਸਨ, ਤੇ ਸੂੰਢ ਪਰਿਵਾਰ ਨਾਲ ਸਾਡਾ ਜਿਹੜਾ ਨੌ ਮਾਸ ਦਾ ਰਿਸ਼ਤਾ ਰਿਹਾ, ਸਾਡੀ ਚਾਰਾਂ ਪੀੜ੍ਹੀਆਂ ਦੀ ਸਾਂਝ ਹੈ। ਮੈਂ ਵੀ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਸਾਰੇ ਇਕੱਲੇ ਇਕੱਲੇ ਵਰਕਰ ਨੂੰ ਤੇ ਇਸ ਪਰਿਵਾਰ ਨੂੰ ਵੀ ਕਿ ਜਿੱਦਾਂ ਗੁਰਬਿੰਦਰ ਸਿੰਘ ਅਟਵਾਲ ਕਦੇ ਤਰਲੋਚਨ ਸਿੰਘ ਸੂੰਢ ਤੋਂ ਪਿੱਛੇ ਨਹੀਂ ਸੀ ਹਟਿਆ, ਐਦਾਂ ਗੁਰਬਿੰਦਰ ਸਿੰਘ ਅਟਵਾਲ ਦਾ ਪੁੱਤ ਰਾਜਪਾਲ ਅਟਵਾਲ ਵੀ ਕਦੇ ਸੂੰਢ ਪਰਿਵਾਰ ਤੋਂ ਮਗਰ ਨਹੀਂ ਹਟੇਗਾ।
ਸੋ ਬਹੁਤ ਕੋਨੇ ਕੋਨੇ ਤੋਂ ਅੱਜ ਜਨਾਬ ਆਖਿਆ ਕਿ ਇੱਕ ਹਾਈ ਕਮਾਂਡ ਦੀ ਘਾਟ ਮਹਿਸੂਸ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਤੁਹਾਡੇ ਹਾਈ ਕਮਾਂਡ ਤੋਂ ਕੋਈ ਵੱਡੇ ਲੀਡਰ ਨਹੀਂ ਪੁੱਜ ਸਕੇ।
ਇੱਕ ਤਾਂ ਗੱਲ ਇਹ ਹੈ ਕਿ ਰਾਹੁਲ ਗਾਂਧੀ ਜੀ ਉਹਨਾਂ ਨੇ ਸਾਰੇ ਐਮਪੀਜ਼ ਦੀ ਤੇ ਹਾਈ ਕਮਾਂਡ ਦੀ ਜਿਹੜੀ ਮੀਟਿੰਗ, ਤਤਕਾਲ ਮੀਟਿੰਗ ਜਿਹੜੀ ਆ ਪਾਰਟੀ ਦੇ ਮੌਜੂਦਾ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਦਿੱਲੀ ਦੇ ਵਿੱਚ ਕੀਤੀ ਸੀ। ਇਸ ਕਰਕੇ ਬਹੁਤ ਸਾਰੇ ਲੀਡਰ ਨਹੀਂ ਆ ਸਕੇ, ਪਰ ਇਹ ਹਿੱਸਾ ਆ ਇਸ ਸਾਡੇ ਵਾਲੇ ਕੰਮ ਦਾ। ਕਿਸੇ ਤੋਂ ਆ ਹੁੰਦਾ, ਕਿਸੇ ਤੋਂ ਨਹੀਂ ਆ ਹੁੰਦਾ। ਜਿਹੜਾ ਬੰਦਾ ਆ ਗਿਆ ਉਹਦਾ ਕੱਲਾ ਕੱਲਾ ਜਿਹੜਾ ਕਦਮ ਆ ਉਹ ਸਿਰ ਮੱਥੇ ਤੇ, ਜਿਹੜਾ ਹੁਣ ਨਹੀਂ ਆਇਆ ਉਹ ਬਾਅਦ ਦੇ ਵਿੱਚ ਆ ਜਾਊਗਾ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੱਡੀ ਗੱਲ ਹੈ। ਜਿੰਨੇ ਲੀਡਰ ਦੇਖੋ, ਸਭ ਤੋਂ ਵੱਡੀ ਜਨਤਾ ਹੈ, ਸਭ ਤੋਂ ਵੱਡੀ ਜਨਤਾ ਆ। ਮੈਨੂੰ ਲੱਗਦਾ ਕਿ ਵੀ ਅੱਜ ਪੰਡਾਲ ਦੇ ਵਿੱਚ ਜਨਤਾ ਦੇਖ ਕੇ ਤੁਹਾਨੂੰ ਇਹ ਅੰਦਾਜ਼ਾ ਹੋ ਗਿਆ ਹੋਵੇਗਾ ਕਿ ਸੂੰਢ ਪਰਿਵਾਰ ਦੇ ਨਾਲ ਇਸ ਹਲਕੇ ਦਾ ਕਿੰਨਾ ਪ੍ਰੇਮ ਹੈ।
ਸੋ ਬਹੁਤ ਬਹੁਤ ਧੰਨਵਾਦ।